ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਸਾਰੇ ਸਿੰਘ ਤਿਆਰ ਹੋਈ ਜਾਂਦੇ ਆ ਜੀ, ਦੇਖ ਸਕਦੇ ਹੋ। ਇੱਧਰ ਆਟੇ ਆਟੇ ਦੀ ਟਰਾਲੀ ਭਰ ਚੁੱਕੀ ਹੈ। ਇੱਧਰ ਵੀ ਦੇਖ ਸਕਦੇ ਹੋ ਜੀ, ਆਟਾ ਜੀ ਸਾਰਾ ਇਹ ਗੱਟਿਆਂ 'ਚ ਪੈਕ ਕਰ ਲਿਆ ਤੇ ਜਿਹੜਾ ਇਹ ਸਮਾਨ ਹੈ ਇਹਨਾਂ ਨੂੰ ਵੀ ਪੈਕ ਕੀਤਾ ਜਾਵੇਗਾ। ਤੇ ਆ ਖੰਡ ਆ ਗਈ ਜੀ ਤੇ ਰਾਤ ਵਾਲਾ ਸਮਾਨ ਹੀ ਹੈ ਸਾਰਾ। ਤੇ ਹੁਣ ਅਚਾਰ ਲੈਣ ਜਾਣਗੇ ਉਹ ਟਰਾਲੀ ਦੇ ਵਿੱਚ, ਦੋ ਟਰਾਲੀਆਂ ਵਿੱਚ ਅਚਾਰ ਲੈ ਕੇ ਆਉਣਗੇ, ਦੇਖ ਸਕਦੇ ਹੋ। ਤੇ ਇੱਧਰ ਆ ਗੁੜ ਆ ਗਿਆ ਜੀ, ਗੁੜ ਦੇਖ ਸਕਦੇ ਹੋ ਜੀ। ਸਮਾਨ ਸਾਰਾ ਪੈਕ ਹੋਣ ਲੱਗ ਗਿਆ ਜੀ। ਹੁਣ ਚਾਹ ਗੁੜ ਹੋ ਗਿਆ ਜੀ, ਜਿਵੇਂ ਕਿ ਤੇਲ ਤੂਲ, ਸਾਬਣ ਹੋ ਗਈਆਂ ਜੀ। ਦੇਖ ਸਕਦੇ ਹੋ ਸਾਰਾ ਸਮਾਨ ਪੈਕਿੰਗ ਹੋ ਰਿਹਾ ਹੈਗਾ ਜੀ। ਆਹ ਦੇਖ ਸਕਦੇ ਹੋ, ਦੋ ਦੋ ਪੀਸ ਸਾਬਣਾਂ ਦੇ ਕਰਤੇ ਇੱਕ ਘਰ ਵਾਸਤੇ ਜੀ। ਤੇ ਇਧਰ ਖੰਡ ਹੋ ਗਈ ਜੀ। ਪਿੰਡ ਵੱਲੋਂ ਹਲੇ ਵੀ ਬਹੁਤ ਜ਼ਿਆਦਾ ਸੇਵਾ ਆ ਰਹੀ ਹੈ। ਤੇ ਇੱਧਰ ਆਪਾਂ ਆਟਾ ਭਰਤੀ ਤੇ ਆਹ ਬੋਤਲਾਂ ਆ ਗਈਆਂ ਜੀ, ਸੌ ਪੇਟੀਆਂ ਪਾਣੀ ਦੀਆਂ ਜੀ। ਇਹ ਜਿਹੜੇ ਘਰ ਫਸੇ ਪਏ ਉਹਨਾਂ ਨੂੰ ਵਾਸਤੇ ਸੇਵਾ ਜੀ। ਤੇ ਉਹ ਟਰੈਕਟਰ ਦੇ ਵਿੱਚ ਹੁਣ ਆਪਾਂ ਅਚਾਰ ਲੈ ਕੇ ਜਾਵਾਂਗੇ ਤੇ ਇਹਨਾਂ 'ਚ ਹੀ ਬੋਤਲਾਂ ਪੈਣਗੀਆਂ। ਹੁਣ ਬੋਤਲਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ, ਇਹ ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ। ਸੇਵਾ ਬਹੁਤ, ਸੇਵਾਦਾਰਾਂ ਦਾ ਘਾਟਾ ਨਹੀਂ ਗੁਰਦੁਆਰੇ ਦੀ, ਤੁਸੀਂ ਆਪ ਆਪ ਹੀ ਪਤਾ ਤੁਹਾਨੂੰ। ਤੇ ਬੋਤਲਾਂ ਆ ਗਈਆਂ ਇੱਧਰ ਤੇ ਉਹ ਉਹ ਟਰੈਕਟਰ ਦੇ ਚਾਰ ਤੇ ਇਹ 'ਚ ਆਪਾਂ ਆਹ ਬੋਤਲਾਂ ਧਰ ਦਾਂਗੇ ਜੀ। ਮਿੱਤਰੋ, ਇੱਕ ਟਰੈਕਟਰ ਹੁਣ ਅਚਾਰ ਵਾਸਤੇ ਵਗ ਗਿਆ ਹੈਗਾ ਤੇ ਆਹ ਬਾਅਦ ਚ ਹੁਣ ਚੱਲਣਗੇ। ਦੇਖ ਸਕਦੇ ਹੋ ਮਿੱਤਰੋ, ਇੱਧਰ ਦਾਲਾਂ ਆ ਚੁੱਕੀਆਂ ਨੇ ਜੀ। ਇਹਨਾਂ ਨੂੰ ਕੱਲੇ ਕੱਲੇ ਨੂੰ ਇੱਕ ਇੱਕ ਜਗ੍ਹਾ 'ਚ ਪਾਇਆ ਜਾਊਗਾ ਜੀ, ਦੇਖ ਸਕਦੇ ਹੋ। ਜਿਵੇਂ ਕਿ ਚੌਲ ਹੋ ਗਏ ਜੀ ਆਹ, ਤੇ ਉਧਰ ਵੀ ਹੈ ਜੀ, ਤੇ ਸਾਬਣ ਆ ਗਈਆਂ ਜੀ।
ਥੱਲੇ ਲਿਫਾਫਾ ਧਰਨਾ ਖੰਡ ਵਾਲਾ ਪੇਟ ਬੱਦਲ।
ਤੇ ਇੱਕ ਇੱਕ ਲਿਫਾਫੇ 'ਚ ਪਾਏ ਜਾਣਗੇ ਜੀ ਇੱਕ ਇੱਕ।
ਸਾਈਡ ਤੇ ਇੱਕ ਪਾਸੇ ਬੋਤਲ ਲਾਉਣੀ ਲਿਫਾਫੇ ਦੇ ਨਾਲ ਖੰਡ
ਦੇਖ ਸਕਦੇ ਹੋ।
ਐਵੇਂ ਧਰਨਾ, ਉਹ ਸੀਲ ਬੰਦਾ ਨਾ ਉਹਨੇ ਨਾਲ ਧਰਨੀ, ਨਾਲ ਲੈ ਕੇ ਖੜਨੀ ਐ ਤੇ ਵੀ ਨਾ ਨਹੀਂ ਨਹੀਂ ਨਹੀਂ।
ਤੇ ਆਹ ਸਾਬਣ ਆ ਗਈਆਂ ਜੀ, ਦੇਖ ਸਕਦੇ ਆ ਗਈ ਜੀ। ਆਹ ਗਰਮ ਮਸਾਲਾ ਜੀ। ਤੇ ਇੱਧਰ ਚਾਹ ਆ ਗਈ ਜੀ, ਚਾਹ ਜੀ। ਤੇ ਇੱਧਰ ਸ਼ੈਂਪੂ ਦੀਆਂ ਪੁੜੀਆਂ ਆ ਗਈਆਂ ਤੇ ਆਹ ਮੂੰਗੀ ਮਸਰੀ ਆ ਗਈ ਜੀ। ਤੇ ਆਹ ਇੱਧਰ ਸਰਫ ਆ ਗਈ ਜੀ। ਸਾਰਾ ਸਮਾਨ ਆ ਜੀ ਇੱਕ ਇੱਕ ਲਿਫਾਫੇ 'ਤੇ ਪਾਇਆ ਜਾਊਗਾ, ਜੋ ਕਿ ਇੱਕ ਘਰ ਨੂੰ ਮਿਲ ਜੂ ਸਾਰਾ ਸਮਾਨ। ਜਿਵੇਂ ਕਿ ਮਸਾਲੇ ਹੋ ਗਏ, ਗਰਮ ਮਸਾਲੇ, ਜਿਵੇਂ ਉਹ ਖਾਣ ਪੀਣ ਆਇਆ ਹੋ ਗਿਆ ਜੀ, ਜਿਵੇਂ ਤੇਲ ਹੋ ਗਿਆ ਜੀ, ਚੌਲ ਚਾਲ ਹੋ ਗਏ, ਖੰਡ ਹੋ ਗਈ। ਆਹ ਦੇਖ ਸਕਦੇ ਹੋ ਇੱਧਰ ਇੱਕ ਇੱਕ ਲਿਫਾਫੇ ਵਿੱਚ ਪਾਈ ਜਾਂਦੇ ਇੱਕ ਇੱਕ ਚੀਜ਼। ਆਹ ਦੇਖ ਸਕਦੇ ਹੋ।
ਹੁਣ ਆ ਆ ਸਾਬਣ ਤੇ ਆ ਗਈ ਖੰਡ ਡੱਬੀ।
ਤੇ ਬਾਅਦ ਚੋਂ ਇਹ ਸਾਰਾ ਸਮਾਨ ਟਰਾਲੀ ਵਿੱਚ ਧਰ ਦੇਣਗੇ ਜੀ। ਤੇ ਇੱਧਰ ਸਿੰਘਾਂ ਵਾਸਤੇ ਚਾਹ ਬਣਾਈ ਗਈ ਸੀ। ਆਹ ਦੇਖੋ, ਇੱਕ ਇੱਕ ਲਿਫਾਫੇ 'ਚ ਪਾਈ ਜਾਣਗੇ ਇਹ। ਆਹ ਆਪਣਾ ਜੱਦੂ ਵੀਰ ਜੀ ਦੇਖ ਸਕਦੇ ਹੋ ਸੇਵਾ ਕਰਦੇ ਹੋਏ, ਸਾਲ ਦੇ ਵਿੱਚ ਇੱਕ ਦੋ ਵਾਰੀ ਭਾਵੇਂ ਸੇਵਾ ਕਰ ਲਏ, ਊਂ ਤਾਂ ਚਾਹ ਹੀ ਪੀਂਦਾ ਰਹਿੰਦਾ ਸਾਰਾ ਦਿਨ। ਦੇਖ ਸਕਦੇ ਹੋ ਜੀ, ਪਰ ਪਾਣੀ ਵੀ ਅੰਦਰੇ ਦੀਆਂ ਬਾਕਸ ਹੀ ਅੰਦਰੇ ਧਰ ਦਿੱਤੇ ਗਏ ਨੇ, ਦੇਖ ਸਕਦੇ ਹੋ। ਤੇ ਇੱਧਰ ਟਰਾਲੀ ਵੀ ਫੁੱਲ ਭਰਤੀ ਆਟੇ ਵਾਲੀ, ਦੇਖ ਸਕਦੇ ਹੋ ਤੁਸੀਂ। ਨਾਲ ਨਾਲ ਹੀ ਸੰਗਤਾਂ ਪਹੁੰਚ ਚੁੱਕੀਆਂ, ਦੇਖ ਸਕਦੇ ਹੋ। ਤੇ ਹੁਣ ਰਵਾਨਾ ਹੋਣਗੇ, ਆਪਾਂ ਤੋਂ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਸਾਰਾ ਹੀ। ਬਸ ਬੇਨਤੀ ਕਰ ਰਹੇ ਨੇ ਜੀ ਜਿਹੜੇ ਆਪਣੇ ਸੇਵਾਦਾਰ ਜਾ ਰਹੇ ਨੇ, ਤੇ ਹੁਣ ਉਹਨਾਂ ਦੀ ਬਾਬਾ ਜੀ ਅਰਦਾਸ ਬੇਨਤੀ ਕਰ ਰਹੇ ਨੇ। ਤੇ ਸਾਰੇ ਸਿੰਘ ਹੁਣ ਦਰਬਾਰ ਸਾਹਿਬ ਦੇ ਅੰਦਰ ਜਾ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਅੰਦਰ ਜਾ ਕੇ ਅਰਦਾਸ ਬੇਨਤੀ ਕਰਦੇ ਨੇ ਬਾਬਾ ਜੀ। ਸਾਰੇ ਸਿੰਘ ਆ ਰਹੇ ਨੇ, ਦੇਖ ਸਕਦੇ ਹੋ। ਤੇ ਟਰਾਲੀਆਂ ਵੀ ਬੰਨ੍ਹਤੀਆਂ ਪਿੱਛੋਂ ਹੀ, ਦੇਖ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ। ਸਾਰੀ ਸੰਗਤ ਜਾ ਰਹੀ ਹੈ, ਦੇਖ ਸਕਦੇ ਹੋ। ਤੇ ਹੁਣ ਇੱਥੇ ਫੋਟੋਆਂ ਕਰਾ ਰਹੇ ਨੇ ਸਾਰੇ ਜਾਣੇ। ਤੇ ਮੌਸਮ ਵੀ ਪੂਰਾ ਘੈਂਟ ਹੋ ਰਿਹਾ ਹੈ, ਦੇਖ ਸਕਦੇ ਹੋ। ਸਾਰੀ ਸੰਗਤ ਨੇ ਫੋਟੋਆਂ ਕਰਾ ਲਈਆਂ ਜੀ। ਤੇ ਹੁਣ ਤੁਰਨ ਦੇ ਤਿਆਰੀ ਵਿੱਚ ਆ ਜੀ। ਤੇ ਇੱਧਰ ਟਰਾਲੀਆਂ ਵੀ ਬੰਨ ਲਈਆਂ, ਤੇ ਇਹਦੇ ਵਿੱਚ ਆਟਾ ਹੋ ਗਿਆ ਜੀ, ਉਹ ਚ ਖਾਣ ਪੀਣ ਦਾ ਸਮਾਨ ਹੋ ਗਿਆ। ਸਤਿ ਸ੍ਰੀ ਅਕਾਲ। ਸ੍ਰੀ ਅਕਾਲ। ਸੰਗਤਾਂ ਰਵਾਨਾ ਹੋ ਚੁੱਕੀਆਂ, ਦੇਖ ਸਕਦੇ ਹੋ ਤੁਸੀਂ। ਤੇ ਵਧੀਆ ਮਹਾਰਾਜ ਚੜ੍ਹਦੀ ਕਲਾ ਵਿੱਚ ਪਹੁੰਚਾਵੇ ਇਹਨਾਂ ਨੂੰ ਆਪਦੇ ਸਥਾਨ ਤੱਕ ਜੀ। ਤੇ ਉਧਰੋਂ ਰੱਬ ਨੇ ਧੁੱਪ ਵੀ ਕੱਢਤੀ ਜੀ, ਉਹ ਤੁਰ ਪਏ ਇਹ। ਚਲੋ ਵਧੀਆ ਜੀ, ਬਹੁਤ ਵਧੀਆ ਉਪਰਾਲਾ ਕੀਤਾ ਆਪਣੇ ਪਿੰਡ ਨੇ ਜੀ। ਤੇ ਦੋ ਗੱਡੀਆਂ ਜਾਣਗੀਆਂ, ਦੋ ਤਿੰਨ ਤਿੰਨ ਪਤਾ ਨਹੀਂ ਚਾਰ ਟਰੈਕਟਰ ਗਏ ਜੀ ਆਪਣੇ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਓ ਬਾਈ ਕਿਸ਼ਤੀ ਨਾ ਡਬੋ ਦੇ ਓਏ। ਚਲੋ ਜੀ।
ਬੋਤਲਾਂ ਭਰਾਵਾ, ਬੋਤਲਾਂ ਬਹਿ ਜਾਣਗੀਆਂ ਵਿੱਚ। ਓਏ ਗੁਰਵਿੰਦਰਾ, ਓਏ ਚਿੱਟੀਆਂ ਹੋ ਜਾਣਗੀਆਂ ਬੋਤਲਾਂ ਫੇਰ ਆਉਂਦੀਆਂ ਕਿਉਂ ਨਹੀਂ ਯਾਰ?
ਚੱਕੋ ਜੀ। ਤੇ ਉਹ ਇੱਕ ਉਹ ਗੱਡੀ ਜਾਊ ਜੀ, ਇੱਕ ਆਹ ਗੱਡੀ ਆਊਗੀ। ਚੱਕੋ ਜੀ, ਸਾਰੇ ਜਣੇ ਜਾ ਚੁੱਕੇ ਨੇ। ਤੇ ਇੱਧਰ ਵੀ ਅੰਦਰ ਵੀ ਸਫਾਈ ਕਰਤੀ ਸੀ, ਤੁਸੀਂ ਦੇਖ ਸਕਦੇ ਹੋ। ਚਲੋ ਜੀ। ਤੇ ਹਾਂਜੀ ਮਿੱਤਰੋ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਚੁੱਕੇ ਸੀ ਤੇ ਠੰਡ ਜੀ ਹੋ ਰਹੀ ਹੈ ਇੱਧਰ, ਤੁਸੀਂ ਦੇਖ ਸਕਦੇ ਹੋ। ਹਵਾ ਚੱਲੀ ਜਾਂਦੀ, ਆਪਣੀਆਂ ਡੇਕਾਂ ਵੀ ਚੜ੍ਹਦੀ ਕਲਾ ਵਿੱਚ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ। ਤੇ ਜੀ ਹੁਣ ਆਪਾਂ ਇੱਥੇ ਗੁੱਡਦੇ ਹਾਂ, ਇੱਥੇ ਆਪਾਂ ਕਿਆਰੀਆਂ ਬਣਾਵਾਂਗੇ, ਸੈੱਟ ਬਣਾ ਦਾਂਗੇ ਕਿਆਰੀਆਂ ਦਾ ਆਪਾਂ ਇੱਧਰ। ਤੇ ਆਪਾਂ ਕਿਆਰੀਆਂ ਬਣਾ ਕੇ ਇਹਦੇ ਵਿੱਚ ਆਪਾਂ ਧਨੀਆ ਧੁਨੀਆ, ਗਾਜਰਾਂ ਗੁਜਰਾਂ, ਇਹੋਜੀਆਂ ਠੰਡ ਵਾਲੀਆਂ ਸਬਜ਼ੀਆਂ ਲਾਵਾਂਗੇ ਹੁਣ ਇਹ 'ਚ। ਤੇ ਪਿਛਲੀ ਵਾਰੀ ਤਾਂ ਆਪਾਂ ਲੇਟ ਹੋ ਗਏ ਸੀ, ਐਤਕੀ ਆਪਾਂ ਜਲਦੀ ਲਾ ਦਾਂਗੇ। ਤੇ ਇੱਧਰ ਵੀ ਦੇਖ ਸਕਦੇ ਹੋ, ਇੱਧਰ ਆਪਣੇ ਬੂਝੇ ਵੀ ਹੋਣ ਲੱਗ ਗਿਆ ਜੀ ਹੁਣ, ਆਹ ਆਹ ਦੇਖ ਸਕਦੇ ਹੋ। ਤੇ ਇੱਧਰ ਆਪਣੇ ਮਿਰਚਾਂ ਖੜੀਆਂ ਨੇ ਤੇ ਉਹ ਜਿਹੜੇ ਉਹ ਕੱਦੂ ਦੀ ਵੱਲ ਉਹ ਆਪਾਂ ਪੱਟਤੀ ਜੀ। ਤੇ ਆਪਣੀਆਂ ਡੇਕਾਂ ਵੀ ਵਧੀਆ ਹਾਈਟ ਕਰ ਗਈਆਂ, ਵਧੀਆ ਕੱਦ ਕਰੀ ਜਾਂਦੀਆਂ ਨੇ, ਕਿਉਂਕਿ ਹੁਣ ਮੀਂਹ ਬਹੁਤ ਪੈਂਦਾ ਨਾ ਮੌਸਮ ਮਹੀਨਿਆਂ ਦੇ ਵਿੱਚ, ਇਸ ਕਰਕੇ ਵਧੀਆ ਇਹਨਾਂ ਨੂੰ ਮਾੜੇ ਇਹ ਡੇਕਾਂ ਨੂੰ ਪਾਣੀ ਜਿੰਨਾ ਪਊਗਾ ਬਸ ਉਵੇਂ ਲੰਬੀ ਜਾਈ ਜਾਣਗੀਆਂ। ਤੇ ਜੀ ਹੁਣ ਆਪਾਂ ਇੱਥੇ ਕਿਆਰੀ ਬਣਾਉਣੇ ਆ। ਤੇ ਤੁਹਾਨੂੰ ਅੱਜ ਦਾ ਬਲੌਗ ਆਪਣਾ ਕਿੱਦਾਂ ਦਾ ਲੱਗਿਆ ਜੀ ਆਪਾਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਅਗਲੇ ਬਲੌਗ ਦੇ ਵਿੱਚ ਮਿਲਦੇ ਆ, ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ।